ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ ਜੀ,
ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ ਜੀ। ਸਾਡੇ ਚੈਨਲ preet mann vlogs ਤੇ ਤੁਹਾਡਾ ਸਵਾਗਤ ਹੈ।
ਸਵਾਗਤ ਹੈ ਜੀ। ਤੇ ਸਾਡੇ ਲਈ ਨਾ ਉਹ ਦਿਨ ਸਪੈਸ਼ਲ ਹੁੰਦਾ ਏ ਜਿਸ ਦਿਨ ਅਸੀਂ ਆਪਦੇ ਕੰਮ ਧੰਦਿਆਂ ਨੂੰ ਛੱਡ ਕੇ ਤੇ ਵਲੌਗ ਬਣਾਉਣੇ ਹੁੰਦੇ ਆ, ਪਰ ਅੱਜ ਦਾ ਦਿਨ ਉਹਦੇ ਵਿੱਚ ਹੋਰ ਚਾਰ ਚੰਨ ਲਾ ਰਿਹਾ ਏ, ਤੇ ਕਿਉਂਕਿ ਅੱਜ ਹਰਪ੍ਰੀਤ ਜੀ ਦਾ ਬਰਥਡੇ ਹੈ।
ਹਾਂਜੀ, ਦਸ ਦਾ ਬਰਥਡੇ ਅੱਜ।
ਹਾਂਜੀ, ਤੇ ਇਸ ਕਰਕੇ ਅਸੀਂ ਵਲੌਗ ਵੀ ਹੁਣ ਬਣਾਉਣ ਜਾ ਰਹੇ ਹਾਂ। ਅਸੀਂ mcleodganj ਜਾ ਕੇ ਤੇ ਨਾਲ ਨਾਲ ਅਸੀਂ ਬਰਥਡੇ ਸੈਲੀਬ੍ਰੇਟ ਕਰਾਂਗੇ।
ਤੇ ਹੁਣ ਆਪਾਂ mcleodganj ਦੇ ਵਿੱਚ ਜਿਹੜੀ ਟਿੰਬਰ ਟ੍ਰੇਲ ਹੈ, ਜਿਹੜੀ ਧਰਮਸ਼ਾਲਾ ਨੂੰ ਜਾਂਦੀ ਹੈ, ਉਹ ਆਪਾਂ ਵੇਖਣ ਚੱਲਦੇ ਆਂ। ਰਸ਼ ਕਾਫੀ ਹੈ ਵੀ ਉਹਦੀ ਆਪਾਂ ਨੂੰ ਜੇ ਟਿਕਟ ਮਿਲੀ ਤਾਂ ਫਿਰ ਆਪਾਂ ਤੁਹਾਨੂੰ ਉਹਦਾ ਵੀ ਸਫ਼ਰ ਦਿਖਾਵਾਂਗੇ।
ਹਾਂਜੀ।
ਤੇ ਨਾਲੇ ਆਪਾਂ ਦਲਾਈ ਲਾਮਾ ਜੀ ਦਾ ਮੰਦਿਰ ਆ, ਉਹ ਦੇਖਾਂਗੇ ਤੇ ਬਾਜ਼ਾਰ ਦੇਖਦੇ ਆਂ। ਆਪਾਂ ਚੱਲਦੇ ਆਂ ਜੀ, ਫਿਰ ਮਿਲਦੇ ਆਂ ਤੁਹਾਨੂੰ ਅੱਗੇ ਜਾ ਕੇ।
ਕਾਂਗੜਾ ਜੀ ਦੇ ਜਾਂਦੇ ਆ ਆਹ ਟਨਲ ਆਉਂਦੀ ਹੈ, ਇਹਦੇ ਵਿੱਚੋਂ ਨਾ ਪਾਣੀ ਡਿੱਗ ਰਿਹਾ ਏ।
ਕੱਚੀ ਹੈ ਇਹ ਟਨਲ,
ਹਾਂਜੀ,
ਪਰਲੇ ਪਾਸੇ ਪੱਕੀ ਹੈ, ਉਹ ਹਜੇ ਚਲਾਈ ਨਹੀਂ।
ਮੀਂਹ ਵਾਂਗੂ ਮੀਂਹ ਵਾਂਗੂ ਡਿੱਗ ਰਿਹਾ। ਤੇ ਮੀਂਹ ਕਾਰਨ ਜਿਹੜੀ ਸੜਕ ਹੈ ਜਮਾਂ ਹੀ ਟੁੱਟ ਹੀ ਚੁੱਕੀ ਹੈ। ਪਹਿਲਾਂ ਤਾਂ ਨਹੀਂ ਟੁੱਟੀ ਹੁੰਦੀ ਸੀ।
ਹਾਂ, ਹੁਣ ਜ਼ਿਆਦਾ ਟੁੱਟ ਗਈ। ਇਹ ਜਿਹੜੀ ਰੋਡ ਤੁਸੀਂ ਦੇਖੀ ਜਾਂਦੇ ਹੋ, ਇਹ ਹੈਗੀ ਆ ਵੱਡੀ ਰੋਡ ਜਿਹੜੀ ਸ਼ਿਮਲੇ ਨੂੰ ਜਾਂਦੀ ਆ ਤੇ ਆਪਾਂ ਕਾਂਗੜੇ ਨੂੰ ਜਾਣਾ ਹੈ। ਰਾਣੀ ਤਾਲ ਤੋਂ ਆਪਾਂ ਇਸ ਰੋਡ ਦੇ ਉੱਤੇ ਚੜ੍ਹੇ ਆ। ਤੇ ਇੱਧਰ ਵੀ ਦੇਖੋ, ਆਹ ਵੀ ਰੋਡ ਹੈ, ਇਹ ਪੂਰੀ ਤਰ੍ਹਾਂ ਬੰਦ ਹੋ ਗਈ ਹੈ ਕਿਉਂਕਿ ਜਿਹੜਾ ਪਹਾੜ ਹੈ ਇਹ ਪੂਰਾ ਥੱਲੇ ਆ ਗਿਆ। ਬੰਦੇ ਨੇ ਬਥੇਰੀ ਵਾਹ ਲਾਈ, ਬੰਦਾ ਤਾਂ ਬੜੀ ਵਾਹ ਲਾਉਂਦਾ। ਜਿਵੇਂ ਦੇਖੋ ਇਹਨਾਂ ਨੇ ਆ ਪੂਰੀਆਂ ਨੈਟ ਨੂੰ ਟਲਾਈਆਂ ਵੀ ਪਹਾੜ ਥੱਲੇ ਨਾ ਆਵੇ, ਪਰ ਇੱਥੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਰੋਡ ਸਾਰੀ ਬੰਦ ਹੋ ਗਈ। ਪਿੱਛੇ ਵੀ ਕਾਫੀ ਥਾਂ ਤੇ ਸੀਗਾ ਐਵੇਂ ਪੂਰਾ ਰੋਡ ਬੰਦ ਹੋ ਚੁੱਕਿਆ, ਕਾਫੀ ਥਾਵਾਂ ਤੇ ਢਿੱਗਾਂ ਡਿੱਗੀਆਂ ਹੋਈਆਂ ਤੇ ਹੁਣ ਆਹ ਰੋਡ ਹੀ ਸਿਰਫ ਚੱਲ ਰਹੀ ਹੈ। ਇਧਰੋਂ ਹੀ ਲੋਕ ਆਉਂਦੇ, ਇੱਧਰ ਹੀ ਜਾਂਦੇ ਆ।
ਕਾਂਗੜਾ ਜੀ ਵਿੱਚ ਐਂਟਰ ਹੋਏ ਆ ਤੇ ਪਿੱਛੇ ਵੀ ਦੋ ਤਿੰਨ ਝਰਨੇ ਛੱਡ ਕੇ ਆਏ ਆ ਤੇ ਇੱਥੇ ਵੀ।
ਉਹ ਸਾਹਮਣੇ ਉਹ ਸਾਹਮਣੇ ਵੀ ਹੈ।
ਇਹ ਹਾਂਜੀ, ਇਸ ਰੋਡ ਤੇ ਵੀ
ਜਦੋਂ ਦੇ ਆਉਣ ਲੱਗੇ ਪਹਿਲੀ ਵਾਰ ਝਰਨਾ ਦੇਖਿਆ।
ਪਹਿਲੀ ਵਾਰ ਝਰਨੇ ਦੇਖੇ ਆ।
ਆਪਾਂ ਜਦੋਂ ਵੀ ਇੱਧਰ ਆਏ ਆ ਨਾ, ਬੜੀ ਵਾਰੀ ਕੋਸ਼ਿਸ਼ ਕੀਤੀ ਆ ਮੈਂ ਮੈਂ ਜਿੰਨੇ ਵਾਰੀ ਵੀ ਇੱਧਰ ਆਇਆ ਤੇ ਮੈਂ ਦੇਖਦਾ ਹੁੰਦਾ ਵੀ ਕਿ ਇਹ ਖੋਏ ਵਾਲੀ ਕੁਲਫੀ ਆ ਲਿਖਿਆ ਨਾ ਇੱਥੇ, ਤਾਂ ਇਹਨਾਂ ਨੂੰ ਪਹਾੜੀ ਕੁਲਫੀ ਲਿਖਿਆ ਤੇ ਆਪਾਂ ਪੰਜਾਬੀ 'ਚ ਖੋਏ ਵਾਲੀ ਕੁਲਫੀ।
ਹਾਂਜੀ।
ਵੀ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਸਕੂਲ 'ਚ ਤੇ ਮੈਂ ਉਹ ਤੋਂ ਉਦੋਂ ਖਾਧੀ ਸੀਗੀ, ਤੇ ਮੈਂ ਉਸ ਤੋਂ ਬਾਅਦ ਇੱਕ ਵਾਰੀ ਇਹਨਾਂ ਕੋਲੋਂ ਖਾ ਕੇ ਗਿਆ, ਤੇ ਮੈਂ ਜਦੋਂ ਵੀ ਇੱਧਰ ਆਇਆ ਤੇ ਇਹਨਾਂ ਨੂੰ ਲੱਭਦਾ ਹੁੰਦਾ ਸੀ ਕਿ ਖੋਏ ਵਾਲੀ ਕੁਲਫੀ ਕਦੋਂ ਮਿਲੂਗੀ, ਇਹ ਬੈਠੇ ਨਹੀਂ ਹੁੰਦੇ ਸੀ। ਤੇ ਅੱਜ ਕੁਦਰਤਨ ਮਿਲ ਗਿਆ ਆਪਾਂ ਨੂੰ, ਤੇ ਆਪਾਂ ਖੋਏ ਵਾਲੀ ਕੁਲਫੀ ਦਿਖਾ ਇੱਧਰ, ਜਿਨ੍ਹਾਂ ਨੇ ਖੋਏ ਵਾਲੀ ਕੁਲਫੀ ਖਾਧੀ ਉਹ ਉਹ ਦੇਖਣ ਹਨਾ, ਉਹ ਦੇਖ ਲੈਣਗੇ।
ਤੇ ਕਮੈਂਟ ਕਰਕੇ ਦੱਸਣ ਵੀ ਵੀ ਕਿਹਨੇ ਕਿਹਨੇ ਖਾਧੀ ਹੈ ਜਾਂ ਖਾਣ ਦਾ ਦਿਲ ਕਰਦਾ ਹੈ ਹਨਾ।
ਤੇ ਤੁਹਾਡਾ ਆਪਕਾ ਨਾਮ ਕੀ ਹੈ ਜੀ?
हाँ जी, मेरा नाम शुभ करमचंद है जी। हाँ जी हाँ जी हाँ जी।
करमचंद, ठीक है जी। तो आप कितने देर से बना, मतलब कितनी देर से ये काम कर रहे हो?
मे मेरे को तो हो गए इधर सात आठ साल हो गए।
सात आठ साल हो गए।
हाँ जी।
तो ये आपका पहले आपके बाप दादा भी करते थे कि आप ही करते हो?
दादा करते थे, फिर डैडी करते थे, फिर भाई भी करता रहा, अब फिर मैं करने लगा हूँ, बनाने लगा हूँ।
अच्छा अच्छा, ठीक है जी।
हाँ जी, हर रोज़।
तो हर रोज आते हो आप? तो वो ऐसा हो गया ना फिर, मैं कभी मैं जो गुजरात हो गया तो शाम को है ना, इसीलिए ना आपसे मिल नहीं पाया ना।
हाँ, मतलब दो ढाई तीन बजे तो हम निकल जाते हैं इधर से।
अच्छा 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 जी।
हाँ जी
बस सुबह आकर दो ढाई बजे फिर आप चले जाते हो?
हाँ जी।
लो जी फिर खिलाओ हमें भी दो ना।
हाँ जी।
ये इस मला, इस इस मलाई बर्फ को खाने के लिए बहुत दूर दूर से आते हैं।
अच्छा, मलाई बर्फ, इस आप इसको मलाई बर्फ बोलते हैं ना?
हाँ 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 जी हाँ जी।
ਆਪਣੇ ਆਪਣੇ ਕਹਿੰਦੇ ਸੀ ਖੋਆ ਮਲਾਈ ਹੈ ਨਾ, ਐਂ ਕਹਿੰਦੇ ਸੀ ਨਾ?
खोआ कुल्फी या कुछ ना।
हाँ, खोआ मलाई या खोआ कुल्फी।
एक उधर से है भाई नीलू भाई है, ये क्या नाम है आगे पीछे,
अच्छा जी, पंजाब से?
नहीं नहीं, ये पंजाब से उरे पड़ता है। वो वो बहुत बहुत आते हैं इधर, और बीड़ी भी उसने बहुत बनाई है मेरी।
अच्छा, ले आओ फिर।
नहीं, एक बात और बताइए, इ- इसको ऐसे कवर किया है तो ये पिघलती नहीं है?
हाँ जी। हाँ, हवा नहीं लगती है ना इसको, हवा लगे तो फिर तो पिघल जाएगी
अच्छा,
ये ये आप जाके मतलब शाम को बनाते हो?
ठीक है।
ना। सवेरे, हाँ जी, सवेरे चार बजे उठना पड़ता, फिर नौ दस बजे तैयार हो जाती है
अच्छा, सुबह बनाते हो, ठीक है जी। लो खिलाओ फिर।
ਲਓ ਜੀ, ਹੁਣ ਬਣ ਰਹੀ ਹੈ ਮਲਾਈ ਬਰਫ। ਕੀ ਕਿਹਾ ਸੀ?
मलाई बर्फ।
ਮਲਾਈ ਬਰਫ।
ਮਲਾਈ ਬਰਫੀ ਬਣੀ ਵੀ ਤਾਂ ਹੈਗੀ ਆ, ਕੌਲੀਆਂ 'ਚ ਪੈਣ ਲੱਗੀ ਆ।
हाँ,
ਕਮੈਂਟ ਕਰਕੇ ਸਾਨੂੰ ਇਹ ਜ਼ਰੂਰ ਦੱਸਿਓ ਵੀ ਕਿਹਦਾ ਕਿਹਦਾ ਦਿਲ ਕਰਦਾ ਏ ਇਹਨੂੰ ਖਾਣ ਨੂੰ ਜਾਂ ਕਿਹਨੇ ਖਾਧੀ ਹੋਈ ਆ ਆਪਦੀ ਜ਼ਿੰਦਗੀ 'ਚ।
बहुत ज़्यादा खाधी है जी, पूछो।
ਬਹੁਤ ਜ਼ਿਆਦਾ।
हाँ जी
ਦੇਖਦੇ ਆਂ ਫਿਰ ਕਮੈਂਟ ਕਰਕੇ ਕੌਣ ਦੱਸਦਾ ਵੀ ਖਾਧੀ ਹੈ ਕਿ ਨਹੀਂ ਪੰਜਾਬ ਵਾਲਿਆਂ ਨੇ।
ਹੁਣ ਹੋਣ ਵਾਲੇ ਜਵਾਕਾਂ ਨੇ ਨਹੀਂ ਖਾਧੀ ਹੋਣੀ ਹਨਾ?
हाँ, नए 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 जो है उन्होंने पता नहीं है तो इस चीज़ का।
ਹਾਂ, ਆ ਹੁਣ ਵੀਡੀਓ ਦੇਖ ਕੇ ਪਤਾ ਲੱਗ ਜੂਗਾ ਨਾ।
<laughs> हाँ जी।
ਹੁਣ ਇਹ ਤੱਕੜੀ ਤੋਲੀ ਜਾਊਗੀ।
ਇਹ ਸੋਨੇ ਚਾਂਦੀ ਦੇ ਭਾਅ ਮਿਲਦੀ ਐ, ਐ ਥੋੜੀ ਮਿਲਦੀ ਐ।
ਵਾਹ ਜੀ ਵਾਹ,
जी जी सर।
Thank you. ਆ ਜਾ ਵੀ,
ਚਲੋ ਦੱਸੋ, ਟੇਸਟ ਕਰੋ।
ਟੇਸਟ ਕਰਾਂ। ਟੇਸਟ ਯਾਦ ਆ ਗਿਆ ਬਚਪਨ। ਵਾਹ,
ਬਹੁਤ ਸਵਾਦ।
ਬਚਪਨ ਯਾਦ ਆ ਗਿਆ।
ਤੇ ਇੱਕ ਇੱਥੇ ਸਪੈਸ਼ਲ ਹੋਰ ਚੀਜ਼ ਵੀ ਹੈ, ਕੱਲਾ ਖੋਖਾ ਤੇ ਨਿੱਕਾ ਜਿਹਾ ਥੱਲੇ ਪਹਾੜ।
ਵੀ ਜਿਵੇਂ ਐ ਲੱਗਦਾ ਵੀ ਪਹਾੜ ਤਾਂ ਕੱਟਤਾ, ਉਹਨੂੰ ਕੱਟਣਾ ਭੁੱਲ ਗਏ।
हाँ हाँ हाँ,
ਹਾਂ, ਇਹ ਕਿਸੇ ਦੀ ਕਹਿੰਦੇ ਖੋਖਾ ਸੀਗਾ, ਫਿਰ ਕਿਸੇ ਨੇ ਜ਼ਮੀਨ ਲੈ ਲਈ ਤੇ ਹੁਣ ਇਹ ਕੱਲਾ ਇਹੀ ਰਹਿ ਗਿਆ ਵਿਚਾਰਾ। ਚਲੋ ਹੁਣ ਖਾਣੇ ਆ ਜੀ ਮਲਾਈ ਕੁਲਫੀ। Thank you sir.
Thank you. इधर लोकेशन घुमा दिया सारे रोड पे भी।
ਹਾਂਜੀ, ਰੋਡ ਇਹ ਜਾਂਦੀ ਹੈ ਕਾਂਗੜਾ ਜੀ ਨੂੰ,
ਕਾਂਗੜੇ ਦੇ ਬਿਲਕੁਲ ਕੋਲ ਹੀ ਹੈ
ਪੰਜ ਸੱਤ ਕਿਲੋਮੀਟਰ ਹੈ, ਪੰਜ।
हाँ, पाँच पाँच किलोमीटर छः।
ਇਹ ਕੱਚੀ ਗੁਫਾ ਜਿਹੜੀ ਲੰਘਦੇ ਆ ਨਾ ਆਪਾਂ।
ਜਿਹੜੀ ਹੁਣੇ ਵੀਡੀਓ ਬਣਾਈ ਹੈ ਉਹਦੇ ਨਾਲ ਹੀ ਹੈ
ਹਾਂਜੀ ਹਾਂਜੀ, ਤੇ ਉੱਥੇ ਹੀ ਖੜਦੇ ਆ ਬਾਈ ਜੀ ਇਹ। ਤੇ ਤੁਸੀਂ ਵੀ ਜਦੋਂ ਇੱਧਰ ਨੂੰ ਆਇਓ, ਮਲਾਈ ਬਰਫੀ ਜ਼ਰੂਰ ਖਾਇਓ, ਖੋਆ ਮਲਾਈ।
ਗੋਆ।
ਇੱਧਰ ਨਾ ਜਿੱਧਰ ਆਪਾਂ ਜਾਣਾ ਹੈ mcleodganj ਧਰਮਸ਼ਾਲਾ, ਇਹ ਦੋ ਰੋਡ ਨਿਕਲਦੀਆਂ, ਇੱਕ ਤਾਂ ਸਾਹਮਣੇ ਵਾਲੀ ਰੋਡ ਹੈ ਤੇ ਇੱਕ ਇੱਧਰਲੀ ਆ ਥੱਲੇ ਵਾਲੀ ਰੋਡ ਹੈ। ਤੇ ਆਪਾਂ ਥੱਲੇ ਵਾਲੀ ਰੋਡ ਚੱਲਾਂਗੇ ਕਿਉਂਕਿ ਇਹ ਬਹੁਤ ਸੋਹਣੀ ਹੈ, ਇਹ ਮਤਲਬ ਸੋਹਣੇ ਰਾਹ ਵਿੱਚ ਦੀ ਲੰਘਦੀ ਹੈ। ਇੱਧਰ ਦੀ ਆਪਾਂ ਚੱਲਦੇ ਹਾਂ, ਹੁਣ ਆਪਾਂ ਇੱਧਰ ਮੋੜਦੇ ਹਾਂ।
ਇੱਥੇ ਆ ਕੇ ਨਾ ਦੋ ਨਦੀਆਂ ਇਕੱਠੀਆਂ ਹੁੰਦੀਆਂ ਏ, ਤੇ ਜਦੋਂ ਇਧਰੋਂ ਪੁੱਛਿਆ ਗਿਆ ਇਹਨਾਂ ਦੇ ਨਾਮ ਕੀ ਹੈ, ਤੇ ਜਿਹੜੀ ਇਹ ਹੈ, ਇਹ ਵਾਲੀ ਹੈਗੀ ਹੈ ਮਨੂਨੀ ਤੇ ਇਹ ਵਾਲੀ ਹੈਗੀ ਹੈ ਕਨਿਆਰੀ ਸ਼ਾਇਦ। ਇਹ ਤਾਂ ਨਾਮ ਬੜੇ ਅਜੀਬ ਸੀਗੇ, ਲੈਣੇ ਔਖੇ। ਇਹ ਹੁਣ ਕਹਿੰਦੇ ਮਟੌਰ ਚੌਂਕ 'ਚ ਜਾ ਕੇ ਐ ਇਕੱਠੀ ਹੋ ਜਾਂਦੀ ਹੈ। ਇੱਥੇ ਇਹਨਾਂ ਦਾ ਸੰਗਮ ਹੁੰਦਾ ਏ। ਉਹਦਾ ਪਾਣੀ ਬਹੁਤ ਜ਼ਿਆਦਾ ਜਿਹੜਾ ਹੈਗਾ ਮਿੱਟੀ ਵਾਲਾ ਏ, ਇਧਰੋਂ ਇਹ ਬਿਲਕੁਲ ਸਾਫ਼ ਹੈ। ਬਹੁਤ ਸੋਹਣਾ ਦ੍ਰਿਸ਼ ਬਣ ਰਿਹਾ ਸੀ। ਫਿਰ ਅਸੀਂ ਦੇਖਿਆ ਵੀ ਇੱਕ ਵਾਰੀ ਇਹਨੂੰ ਤੁਹਾਨੂੰ ਵੀ ਦਿਖਾਇਆ ਜਾਵੇ। ਅਸੀਂ ਇਹ ਤੁਹਾਨੂੰ ਦਿਖਾਇਆ ਸੀ ਨਾ ਵੀ ਅਸੀਂ ਉੱਥੋਂ ਕਾਂਗੜਾ ਜੀ ਚੌਂਕ ਚੋਂ ਮੁੜੇ ਆ, ਤੇ ਉਸੇ ਰਸਤੇ ਤੇ ਇਹ ਵਾਲੀਆਂ ਜਿਹੜੀਆਂ ਹੈਗੀਆਂ ਨਦੀਆਂ ਦੋਨੋਂ ਇਕੱਠੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਏ। ਤੇ ਰਸਤਾ ਵੀ ਬਹੁਤ ਸੋਹਣਾ ਏ, ਛੋਟੇ ਛੋਟੇ ਪਿੰਡ ਹੈ ਤੇ ਐ ਸਿੰਗਲ ਰੋਡ ਹੈ। ਚਲਿਏ।
ਚਲੋ।
ਇਧਰੋਂ ਰਸਤਾ ਜਿਹੜਾ ਹੈਗਾ ਇਹ ਬਹੁਤ ਸੋਹਣਾ ਏ, ਤੇ ਇੱਥੋਂ ਇੰਨੀ ਦੂਰੋਂ ਜਿਹੜੀ ਉਹ ਘਰ ਦਿਖ ਰਹੇ ਹੈ, ਇਹ ਹੈਗੇ ਆ ਧਰਮਸ਼ਾਲਾ ਦੇ। ਬਹੁਤ ਸੋਹਣਾ ਵਿਊ ਬਣ ਰਿਹਾ ਏ।
ਤੇ ਬੱਦਲ ਧਰਮਸ਼ਾਲਾ ਦੇ ਪੂਰੇ ਬੱਦਲ ਹੋਏ ਪਏ ਆ ਹਨਾ।
ਹਾਂਜੀ,
ਇੱਥੇ ਘਰ ਵੀ ਬਹੁਤ ਸੋਹਣੇ ਆ
ਤੇ ਆਏ ਛੋਟੇ ਛੋਟੇ ਬਣਾਏ ਹੋਏ ਆ।
ਤੇ ਨਾਲ ਹੀ ਖੇਤ ਆ ਇਹਨਾਂ ਦੇ। ਸੋਹਣਾ ਜੀ ਲੱਗਦਾ ਰਾਹ ਦੇ ਉੱਤੇ ਹਨਾ।
ਹਾਂਜੀ, ਬਹੁਤ। ਤੇ ਆਪਾਂ ਹੁਣ ਇੱਥੋਂ ਧਰਮਸ਼ਾਲਾ ਤੋਂ ਦਸ ਦਸ ਕਿਲੋਮੀਟਰ ਪਿੱਛੇ ਖੜੇ ਹਾਂ ਤੇ ਹੁਣ ਚੱਲਦੇ ਆਂ ਅੱਗੇ ਨੂੰ।
ਦਸ ਕਿਲੋਮੀਟਰ।
mcleodganj ਦੇ ਵਿੱਚ ਐਂਟਰ ਕਰਦੇ ਹੀ ਰਸ਼, ਲਾਈਨਾਂ, ਟ੍ਰੈਫਿਕ ਜੈਮ।
ਬਾਕੀ ਪਾਸੇ ਸੇਫ ਨਹੀਂ ਨਾ, ਮਨਾਲੀ ਵਾਲਾ ਪਾਸਾ
ਮਨਾਲੀ ਵਾਲੇ ਪਾਸੇ ਹਾਲ ਸੇਫ ਨਹੀਂ ਕਰਕੇ ਲੋਕ ਸਾਰੇ ਇੱਧਰ ਨੂੰ ਆਏ ਹੋਏ ਆ। ਕੁਛ ਛੁੱਟੀਆਂ ਵੀ ਆ ਗਈਆਂ। mcleodganj ਦੇ ਚੌਂਕ 'ਚ ਤਾਂ ਜਮਾਂ ਹੀ ਜਾਮ ਹੈ।
ਲੌਂਗ ਵੀਕਐਂਡ ਆ ਗਿਆ ਨਾ, ਤਾਂ ਕਰਕੇ ਆ। ਆਪਾਂ mcleodganj ਆਏ ਆ, ਬਾਈਕ ਤੇ ਆਏ ਆ ਆਪਾਂ, ਕਾਰ ਤੇ ਨਹੀਂ ਆਏ ਅੱਜ। ਆਪਾਂ ਨੂੰ ਇਹ ਸੀਗਾ ਕਿ ਰਸ਼, ਸੋਚਿਆ ਸੀਗਾ ਵੀ ਲੌਂਗ ਵੀਕਐਂਡ ਕਰਕੇ ਰਸ਼ ਕਾਫੀ ਹੋਊਗਾ, ਤੇ ਇਸ ਕਰਕੇ ਆਪਾਂ ਬਾਈਕ ਚੱਕ ਲਈ, ਪਰ ਚੰਗੇ ਰਹਿ ਗਏ ਆਪਾਂ। ਤੇ ਹੁਣ ਅਸੀਂ ਬਾਜ਼ਾਰ ਵੱਲ ਨੂੰ ਚੱਲੇ ਆਂ ਤੇ ਛਤਰੀ ਸਾਡੇ ਕੋਲ ਛੋਟੀ ਐ, ਜਾਣੇ ਅਸੀਂ ਦੋ ਐ।
ਹਾਂਜੀ,
ਤੇ ਹੁਣ ਆਪਾਂ ਬਾਜ਼ਾਰ ਵੱਲ ਵੀ ਪੈਦਲ ਹੀ ਚੱਲੇ ਆਂ, ਤੇ ਇਸ ਕਰਕੇ ਚੱਲੇ ਆਂ ਵੀ ਵੀ ਉੱਥੇ ਫੇਰ ਪੰਗਾ ਉਹੀ ਹੋ ਜਾਊਗਾ ਬਾਜ਼ਾਰ 'ਚ ਹਨਾ, ਬਾਈਕ ਪਤਾ ਨਹੀਂ ਕਿੱਥੇ ਖੜੂਗੀ ਤੇ ਕੀ ਗੱਲਬਾਤ ਹੈ। ਇਸ ਕਰਕੇ ਆਪਾਂ ਪੈਦਲ ਹੀ ਚੱਲੇ ਆਂ ਬਾਜ਼ਾਰ ਵੱਲ ਨੂੰ। ਮੌਸਮ ਬਹੁਤ ਸੋਹਣਾ ਹੈ, ਥੋੜਾ ਥੋੜਾ ਮੀਂਹ ਪਈ ਜਾਂਦਾ।
ਬਹੁਤ ਸੋਹਣਾ ਹੈ। ਹਾਂਜੀ, ਐ ਲੱਗ ਤੇ ਐ ਲੱਗਦਾ ਜਿਵੇਂ ਬੱਦਲਾਂ 'ਚ ਤੁਰੇ ਫਿਰਦੇ ਆ।
ਆਪਾਂ mcleodganj ਬਾਜ਼ਾਰ 'ਚ ਆ ਗਏ ਆ ਤੇ ਇੱਥੇ ਧਰਮਸ਼ਾਲਾ skyway ਹੈ ਤੇ ਟਾਟਾ ਵਾਲਿਆਂ ਦਾ ਪ੍ਰੋਜੈਕਟ ਹੈ। ਤੇ ਇਹ ਜਿਹੜੀ ਰੋਪਵੇ ਹੈ ਇਹ ਜਾਂਦੀ ਹੈ ਥੱਲੇ ਧਰਮਸ਼ਾਲਾ, ਤੇ ਟਿਕਟ ਹੈਗੀ ਹੈ ਇੱਕ ਪਰਸਨ ਦੀ ਸਾਢੇ ਸੱਤ ਸੌ ਰੁਪਈਆ ਆਉਣ ਜਾਣ ਦੀ। ਤੇ ਜੇ ਉਹ ਕਹਿੰਦੇ ਸਿੰਗਲ ਲੈਣੀ ਆ ਤੁਸੀਂ, ਜੇ ਤੁਸੀਂ ਜਾਣਾ ਹੀ ਜਾਣਾ ਫਿਰ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਉਹ ਮਤਲਬ ਇੱਕ ਪਾਸੇ ਤੁਹਾਨੂੰ ਪੰਜ ਸੌ 'ਚ ਲੈ ਜਾਣਗੇ। ਟਿਕਟਾਂ ਲੈ ਲਈਆਂ ਕਿ ਲੈਣੀਆਂ?
ਲੈਣੀ ਹੈ। ਪੰਦਰਾਂ ਮਿੰਟ ਲਈ, ਪੰਦਰਾਂ ਮਿੰਟ ਲਈ ਇਹਨਾਂ ਨੇ ਬੰਦ ਕੀਤੀ ਹੈ।
ਪੰਦਰਾਂ ਮਿੰਟ ਲਈ ਬੰਦ ਹੈ,
ਤਿੰਨ ਪੱਚੀ ਤੇ ਕਹਿੰਦੇ ਸੀ ਚੱਲੂਗੀ।
ਠੀਕ ਹੈ। ਇੱਧਰ ਹੈਗਾ ਐਂਟਰੀ ਗੇਟ ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਸਿਕਿਉਰਿਟੀ ਚੈੱਕ ਹੋਊਗਾ ਸਰ। ਓਕੇ, Thank you ਜੀ। ਤੇ ਹੁਣ ਆਪਾਂ ਉਸ ਤੋਂ ਬਾਅਦ ਲੈਣੇ ਆ ਟਿਕਟ। ਕਾਊਂਟਰ ਕਲੋਜ਼ ਹੈ ਇੱਧਰ, ਇੱਥੋਂ ਆਪਾਂ ਟਿਕਟ ਲੈਣੀ ਹੈ, ਪਰ ਅਸੀਂ ਕਲੋਜ਼ ਹੈ, ਵੇਟਿੰਗ 'ਚ ਬੈਠਦੇ ਹਾਂ ਆਪਾਂ, ਫਿਰ ਟਿਕਟ ਲੈਂਦੇ ਹਾਂ। ਮੈਂ ਤੈਨੂੰ ਮਿਲੂੰਗਾ ਸੋਮਵਾਰ, ਕੱਲ੍ਹ ਆ ਜਾਊਂਗਾ ਸ਼ਾਮ ਨੂੰ। ਹੁਕਮ ਕਰ ਤੂੰ, ਕੋਈ ਗੱਲ ਨਹੀਂ। ਹੂੰ ਹੂੰ ਅੱਛਾ, ਕੋਈ ਨਹੀਂ, ਆ ਜਾਓ ਸੋਮਵਾਰ, ਬਣਾ ਦਾਂਗੇ ਆਪਾਂ। ਹਾਂ, ਵਿਆਹ ਕਦੋਂ ਹੈ? ਇੱਥੇ ਟਿਕਟ ਕਾਊਂਟਰ ਹੈ ਤੇ ਰਮਨ ਲਾਈਨ 'ਚ ਲੱਗੀ ਹੈ ਟਿਕਟ ਲੈਣ ਵਾਸਤੇ।
One side up and down. Three. ਕਿੱਥੋਂ ਕਰਨੀ? One side up and down. Up and down. Total ਕਿਤਨੀ? ਦੋ। Fifteen hundred rupees. कैसे पे? अच्छा, scanner. Money was not debit, dismiss.
ਹਾਂ, ਕੈਸ਼ ਦੇ ਦੇ।
ਫਿਰ ਐਵੇਂ ਕਾਹਤੋਂ ਅੜ ਜਾਣਾ?
Five forty five से पहले वापस आना आप और रिटर्न आते टाइम वहाँ पे हाफ एन आवर का वेटिंग भी मिल सकता है ना वापस। ठीक है, ठीक है, संभाल के।
Thank you.
ਲੈ ਬਈ, ਆਪਣੀ ਟਰਾਲੀ ਆ ਗਈ,
ਆਪਣੀ ਗੱਡੀ ਆ ਗਈ।
ਆਪਣੀ ਗੱਡੀ ਆ ਗਈ ਥੱਲੇ ਜਾਣ ਵਾਸਤੇ।
ਉਹ ਹੋ ਜਾਂਦੀ ਹੈ ਨਾ ਇੱਧਰ ਇੱਧਰ ਇੱਧਰ। ਮੈਨੂੰ ਹੋਇਆ ਸੀ।
ਹਾਂਜੀ, ਕਿਵੇਂ ਲੱਗ ਰਿਹਾ?
ਵੱਡੇ ਬੋਏ ਨੂੰ ਝੂਟਾ ਦਵਾਈ ਜਾਂਦੇ।
ਹਾਂ, ਮੈਨੂੰ ਤਾਂ ਥੋੜਾ ਥੋੜਾ ਡਰ ਲੱਗ ਰਿਹਾ। ਉਹ ਕਈ ਆਪਾਂ ਇੰਸੀਡੈਂਟ ਸੁਣੇ ਹੋਏ ਆ ਨਾ ਵੀ ਐਂ ਹੋ ਗਿਆ, ਐਂ ਹੋ ਗਿਆ, ਹੁਣ ਉਹ ਮੈਨੂੰ ਐਂ ਲੱਗੀ ਜਾਂਦਾ।
ਨਹੀਂ, ਐਸਾ ਕੁਛ ਨਹੀਂ ਹੁੰਦਾ।
ਪਰ ਵਿਊ ਐਂ ਲੱਗਦਾ ਵੀ ਡਰੋਨ ਦੇ ਉੱਪਰ ਹੀ ਆਪਾਂ ਬਹਿ ਗਏ, ਡਰੋਨ ਸ਼ਾਟ।
ਉਹ ਪਿੱਛੇ ਬੱਦਲ ਹੈ ਨਾ ਵੇਖ ਪੂਰੇ। ਇਹ ਆਪਾਂ ਧਰਮਸ਼ਾਲਾ ਸ਼ਹਿਰ ਨੂੰ ਉੱਪਰੋਂ ਦੇਖ ਰਹੇ ਹਾਂ ਸਾਰਾ, ਤੇ ਦੇਖੋ ਸਾਰੇ ਪਾਸੇ ਬਿਲਡਿੰਗ ਹੀ ਬਿਲਡਿੰਗ ਹੈ। ਪਹਾੜ ਕੱਟ ਕੱਟ ਕੇ ਸਾਰੇ ਘਰ ਬਣਾਤੇ।
ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਗਰਾਊਂਡ ਦੇ ਉੱਪਰ ਜਿਹੜੇ ਹੈਗੇ ਆ ਘਰ ਬਣੇ ਹੋਏ ਹੋਣ, ਜੰਗਲ ਜਾਂ ਦਰਖਤ ਜਾਂ ਪਹਾੜ ਤਾਂ ਦਿਖਦੇ ਹੀ ਨਹੀਂ।
ਜਿਵੇਂ ਪਿੱਛੇ ਆਪਾਂ ਲੰਘ ਕੇ ਆਏ ਆ,
ਹੂੰ
ਉਦੋਂ ਇੱਥੋਂ ਉੱਪਰੋਂ ਖਰਾਬ ਹੋ ਜਾਂਦਾ ਨਾ, ਕਲੀਅਰ ਨਹੀਂ ਆਉਂਦਾ।
ਹੂੰ ਇੱਥੇ ਕਲੀਅਰ ਆ ਰਿਹਾ ਨਾ।
ਹੂੰ, ਇੱਥੇ ਕਲੀਅਰ ਆ ਰਿਹਾ। ਬਸ ਆਪਾਂ ਪਹੁੰਚਣ ਵਾਲੇ ਹੀ ਆ ਸਾਹਮਣੇ, ਨੇੜੇ ਹੀ ਆ, ਉੱਥੇ ਜਾਣਾ ਆਪਾਂ।
ਨੇੜੇ ਹੀ ਹੈ, ਨੇੜੇ ਹੀ ਹੈ। ਬੋਲੋ ਪਹੁੰਚ।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਤੇ ਹੁਣ ਗੇਟ ਖੁੱਲੂਗਾ। ਗੇਟ ਆਟੋਮੈਟਿਕ ਹੈ ਨਾ, ਉਹ ਆਪਣੇ ਆਪ ਆਪਣੇ ਆਪ ਲੌਕ ਹੁੰਦਾ।
ਇੱਥੋਂ ਟਰਨ ਆ ਬਸ ਪਤਾ ਹਾਂ, ਇੱਕ ਇੱਕ ਜਗ੍ਹਾ ਜੇ ਤੇ ਆ ਕੇ ਆਪਣੇ ਆਪ ਹੀ ਓਪਨ ਹੋ ਜਾਂਦਾ ਹੈ।
ਅੱਛਾ,
ਲਓ ਜੀ, ਚਲੋ।
ਹਾਂਜੀ, ਕਿਵੇਂ ਲੱਗਿਆ?
ਫਾਈਨਲੀ ਅਸੀਂ ਪਹੁੰਚ ਗਏ।
ਹੈਂ,
ਹੁਣ ਜਿਹੜੇ ਜਾਣ ਵਾਲੇ ਆ ਉਧਰ ਨੂੰ ਉਹ ਜਾਣਗੇ। ਚਲਿਏ, ਨਿਕਲੀਏ ਬਾਹਰ ਨਿਕਲੀਏ।
ਆਜੋ ਫਿਰ ਬਾਹਰ ਚੱਲੀਏ।
ਥੋੜਾ ਥੋੜਾ ਡਰ ਲੱਗਦਾ ਸੀ।
ਮੈਨੂੰ ਤਾਂ ਵਧੀਆ ਲੱਗਿਆ ਯਾਰ, ਸਵਾਦ ਆਉਂਦਾ ਸੀਗਾ।
ਨਹੀਂ, ਬਹੁਤ ਵਧੀਆ ਸੀ, ਬਹੁਤ ਇੰਜੋਏ ਕੀਤਾ,
ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿਸੇ ਵੱਡੇ ਡਰੋਨ ਦੇ ਉੱਤੇ ਮੈਂ ਬੈਠਾ ਤੇ ਜਾਈ ਜਾਂਦੇ ਆਪਾਂ।
ਪਰ ਹਲਕਾ ਜਿਹਾ ਡਰ ਵੀ ਸੀ ਸਟਾਰਟਿੰਗ 'ਚ ਬਹੁਤ ਸੀ। ਐਕਚੁਅਲੀ ਨਾ ਉਹ mcleodganj ਉੱਪਰ ਹੈ, ਧਰਮਸ਼ਾਲਾ ਨੀਚੇ ਹੈ, ਤਾਂ ਰੋਪ ਇਸ ਤਰ੍ਹਾਂ ਸੀ ਤੇ ਉਹ ਜਦੋਂ ਇੱਕੋ ਦਮ ਨੀਚੇ ਜੇ ਨੂੰ ਉਹ ਕੁਛ ਕੁਛ ਪੁਆਇੰਟ ਤੇ ਆਉਂਦਾ ਸੀ।
ਨਹੀਂ, ਜਦੋਂ ਆਪਾਂ ਦੇਖਦੇ ਸੀ ਨਾ ਉਹਨੂੰ ਵੀ ਉਹ ਐਂ ਥੱਲੇ ਨੂੰ ਜਾ ਰਹੀ, ਉਦੋਂ ਡਰ ਲੱਗਦਾ ਸੀਗਾ, ਪਰ ਮੈਂ ਉਹਨੂੰ ਇੰਜੋਏ ਕਰ ਰਿਹਾ ਸੀ, ਮੈਂ ਦੇਖਦਾ ਹੀ ਨਹੀਂ ਸੀਗਾ।
ਹਾਂ ਹਾਂ, ਨਹੀਂ ਫੇਰ ਥੋੜਾ ਨਾਰਮਲ ਹੋ ਗਿਆ, ਪਰ ਡਰ ਲੱਗਿਆ ਇੱਕ ਵਾਰ। धर्मशाला स्काईवे में आपका स्वागत है। ਇਸ ਤਰ੍ਹਾਂ ਲੱਗਦਾ ਨਾ ਜਿਵੇਂ ਏਅਰਪੋਰਟ ਤੇ, ਏਅਰਪੋਰਟ।
ਏਅਰਪੋਰਟ ਤੇ, ਹਾਂ, ਏਅਰਪੋਰਟ ਵਾਲੀ ਮੈਨੂੰ ਵੀ ਉੱਥੇ ਫੀਲਿੰਗ ਕਿਆ ਸਹੀ ਹੈ ਤੇਰੀ, ਮੈਨੂੰ ਵੀ ਐਂ ਲੱਗੀ ਜਾਂਦਾ ਸੀਗਾ।
ਕਿਉਂਕਿ ਆਈ ਹੈ ਨਾ, ਇੱਕ ਥਾਂ ਤੋਂ ਚੱਲੇ ਦੂਸਰੀ ਥਾਂ ਪਹੁੰਚ ਗਏ। ਹੁਣ ਮਾਰਕੀਟ ਪੁੱਛੀਏ ਆਪਾਂ ਕਿੱਥੇ ਕੁ ਹੈ।
ਬਾਰਿਸ਼ ਆਉਂਦੀ ਪਈ ਆ, ਛਤਰੀ ਖੋਲ੍ਹਣੀ ਪੈਣੀ ਹੈ।
ਮਾਰਕੀਟ ਪੁੱਛ ਲਈਏ ਨੇੜੇ ਹੈ ਕਿ ਨਹੀਂ।
ਹੁਣ ਆਪਾਂ ਚੱਲੇ ਹਾਂ ਧਰਮਸ਼ਾਲਾ ਦੀ ਮਾਰਕੀਟ 'ਚ।
ਹਾਂਜੀ।
ਤੇ ਆ ਨਹੀਂ ਔਰ ਆ ਸਾਹਮਣੇ ਵਾਲਾ
ਬਾਰਿਸ਼।
ਬਾਰਿਸ਼ ਪਈ ਜਾਂਦੀ ਹੈ ਤੇ landsliding ਹੋਈ ਵੀ ਇੱਧਰ, ਤਾਜ਼ੀ ਹੋਈ ਲੱਗਦੀ ਹੈ ਹਨਾ।
ਹਾਂ, ਵੈਸ ਵੈਸੇ ਤਾਂ ਉਹ ਕਹਿੰਦੇ ਨਾ ਨੀਚੇ ਦੀ ਹੈ ਸਹੀ ਦਾ, ਪਰ ਇਧਰੋਂ ਦੀ ਦੋ ਸੌ ਮੀਟਰ ਪਏਗੀ ਔਰ ਆਪਾਂ ਪਹੁੰਚ ਜਾਂਗੇ, ਤੇ ਰਸਤਾ ਵੀ ਉਹ ਕਹਿੰਦੇ ਕਲੀਅਰ ਕਰਤਾ ਏ।
ਕੁਛ ਕੁਛ ਰਸਤਾ ਸਾਫ਼ ਕੀਤਾ ਲੱਗਦਾ। ਅੱਛਾ ਠੀਕ ਹੈ ਜੀ। ਉਹ ਸਾਹਮਣੇ ਹੈਗਾ ਬੱਸ ਸਟੈਂਡ ਤੇ ਬੱਸ ਸਟੈਂਡ ਦੇ ਕੋਲ ਹੀ ਇਹਦਾ ਪੁਆਇੰਟ ਹੈ skyway ਦਾ। ਤੇ ਆਪਾਂ ਸ਼ਾਰਟਕਟ ਲਿਆ ਸੀਗਾ ਵੀ ਇੱਧਰ ਦੀ ਮਾਰਕੀਟ ਜਾ ਵੜਦੇ ਆ, ਤੇ ਅੱਗੇ ਆ ਕੇ ਦੇਖਿਆ ਵੀ ਆਹ ਦੇਖੋ ਕਿੰਨੀ ਜ਼ਬਰਦਸਤ landsliding ਹੋਈ ਵੀ ਹੈ। ਬਹੁਤ ਬੁਰਾ ਹਾਲ ਹੋਇਆ ਯਾਰ ਇੱਥੇ ਤਾਂ।
ਪਹਿਲੀ ਵਾਰ ਇਧਰੋਂ ਉਹ ਥੱਲੇ ਥੱਲੇ ਦੇਖਿਆ
ਹਾਂ, ਬੁਰਾ ਹਾਲ ਹੀ ਹੋ ਗਿਆ ਹੈ ਨਾ। ਤੇ ਹੁਣ
ਆ ਸਾਰਾ ਟੈ ਸਾਰਾ
ਉੱਪਰ ਰੋਡ ਹੈ ਜਿਹਤੇ ਆਪਾਂ ਚੜਾਂਗੇ, ਤੇ ਪਰ ਹੁਣ ਇੱਧਰ ਜਿਹੜਾ ਰਸਤਾ ਸੀਗਾ ਛੋਟਾ ਸੀਗਾ, ਤਾਂ ਕਰਕੇ ਆਪਾਂ ਇੱਧਰ ਦੀ ਆਏ ਆ।
ਇੱਥੋਂ ਧਿਆਨ ਨਾਲ
ਬਚ ਬਚਾ ਕੇ ਆਪਾਂ ਚੜ੍ਹਦੇ ਆ।
ਧਿਆਨ ਨਾਲ
ਚੱਲ ਬਈ, ਆਪਾਂ ਹੁਣ ਖੜੇ ਆ ਧਰਮਸ਼ਾਲਾ ਦੇ ਬਾਜ਼ਾਰ 'ਚ ਤੇ ਰਮਨ ਕੁਛ ਲੈਣ ਗਈ ਹੈ ਸ਼ਾਪ ਤੋਂ। ਹਾਂਜੀ, ਕੀ ਲਿਆ?
ਲੈ ਲਿਆ।
ਲੈ ਲਿਆ? ਸ਼ਾਪਿੰਗਾਂ ਹੋ ਗਈਆਂ?
ਨਹੀਂ, ਥੋੜੀ ਜਿਹੀ ਹੋਰ ਕਰੂੰਗੀ ਹਜੇ, ਤੁਹਾਡਾ ਬਰਥਡੇ ਹੈ ਨਾ ਅੱਜ।
ਤੇ ਬਰਥਡੇ ਮੇਰਾ ਤੇ ਪੈਸੇ ਮੇਰੇ ਲਵਾਈ ਜਾਂਦੇ, ਤੂੰ ਮੈਨੂੰ ਗਿਫਟ ਦਵਾ ਫਿਰ।
ਨਹੀਂ ਫਿਰ ਮੈਂ ਖੁਸ਼ੀ 'ਚ ਸ਼ਾਪਿੰਗ ਕਰ ਰਹੀ ਹਾਂ।
ਠੀਕ ਹੈ। ਠੰਡ ਦੇ ਮੌਸਮ 'ਚ ਆਪਾਂ ਨੂੰ ਦਿਸ ਗਈ ਆ ਦੁਕਾਨ ਸਮੋਸਿਆਂ ਵਾਲੀ ਤੇ ਟਿੱਕੀਆਂ ਵਾਲੀ, ਤੇ ਰਮਨ ਜਾ ਕੇ ਬੈਠ ਗਈ ਹੈ ਤੇ ਵੇਖਦੇ ਆ ਨੇ ਕੀ ਆਰਡਰ ਦਿੱਤਾ। ਹਾਂਜੀ, ਕੀ ਆਰਡਰ ਦਿੱਤਾ ਸੀ?
ਇੱਕ ਪਲੇਟ ਟਿੱਕੀ, ਇੱਕ ਪਲੇਟ ਚਾਹ, ਆ ਇੱਕ ਕੱਪ ਚਾਹ।
ਇੱਕ ਪਲੇਟ ਚਾਹ, ਇੱਕ ਪਲੇਟ ਟਿੱਕੀ। ਲਓ ਜੀ, ਟਿੱਕੀ ਆ ਚੁੱਕੀ ਹੈ ਤੇ ਇਧਰ ਮੂੰਹ ਤੇ ਸਮਾਈਲ ਵੀ ਆ ਚੁੱਕੀ ਹੈ। ਟਿੱਕੀ ਮੰਗਾਈ ਆਪਾਂ ਇੱਕ ਸੀਗੀ, ਆ ਗਈਆਂ ਦੋ ਹਨਾ।
ਪਤਾ ਨਹੀਂ ਇਹਨਾਂ ਦੀ ਪਲੇਟ ਹੀ ਏਡੀ ਵੱਡੀ ਹੈ, ਹਜੇ ਵਿੱਚ ਸਬਜ਼ੀ ਨਹੀਂ ਪਵਾਈਗੀ, ਇਸ ਹਿਸਾਬ ਨਾਲ ਤਾਂ ਖਾਧੀ ਨਹੀਂ ਜਾਣੀ ਸੀ। ਜਦੋਂ ਵੀ ਤੁਸੀਂ ਧਰਮਸ਼ਾਲਾ ਆਓ, ਵਿਨੋਦ ਚਾਟ ਭੰਡਾਰ, ਇਹ ਇੱਥੇ ਮੇਨ ਰੋਡ ਤੇ ਹੀ ਹੈ। ਇੱਥੋਂ ਤੁਸੀਂ ਜ਼ਰੂਰ ਖਾ ਕੇ ਜਾਇਓ ਕਿਉਂਕਿ ਇਹਨਾਂ ਦਾ ਟੇਸਟ ਔਰ ਰੇਟ ਦੋਨੋਂ ਹੀ ਜਾਇਜ਼ ਹੈ, ਬਹੁਤ ਵਧੀਆ।
ਤੇ ਸਰਵਿਸ ਵੀ ਬਹੁਤ ਵਧੀਆ ਸੀਗੀ।
ਮਤਲਬ ਕਿ ਅਸੀਂ ਚੀਜ਼ ਜੋ ਟਿੱਕੀ ਤੇ ਚਾਹ ਮੰਗਾਈ ਸੀ, ਮਜ਼ਾ ਆ ਗਿਆ ਖਾ ਕੇ ਵੀ ਇੰਨੀ ਸਵਾਦ ਚੀਜ਼ ਸਾਨੂੰ mcleodganj ਮਿਲੀ ਨਹੀਂ।
ਅਮੀ ਅਮੀ ਉਮੀਦ ਨਹੀਂ ਸੀਗੀ ਵੀ ਹਨਾ ਮਿਲੂਗੀ।
ਹਾਂ, ਪਰ ਬਹੁਤ ਸਵਾਦ ਹੈ। ਹੁਣ ਅਸੀਂ ਵਾਪਸ ਜਾ ਰਹੇ ਹਾਂ ਜੀ ਆਪਾਂ, ਹਨਾ,
ਹਾਂ, ਵਾਪਸ ਚੱਲਦੇ ਹਾਂ। ਧਰਮਸ਼ਾਲਾ ਬਾਜ਼ਾਰ ਦੇ ਗੇੜੇ ਗੂੜੇ ਦੇ ਕੇ ਆਪਾਂ ਫੇਰ ਆ ਗਏ ਇੱਥੇ।
ਆਪਦੇ ਜਹਾਜ਼ 'ਚ।
ਹੁਣ ਆਪਾਂ ਇੱਥੋਂ ਆਪਦੇ ਜਹਾਜ਼ 'ਚ ਚੜਾਂਗੇ ਤੇ ਫੇਰ ਜਾਵਾਂਗੇ mcleodganj, ਕਿਉਂਕਿ ਆਪਾਂ ਟਿਕਟ ਜਿਹੜੀ ਲਈ ਸੀਗੀ ਇਹਨਾਂ ਤੋਂ ਅਪ ਡਾਊਨ ਦੀ ਲਈ ਸੀਗੀ। ਇਹ ਆ ਗਿਆ ਸਾਡੇ ਏਅਰਪੋਰਟ। ਇੱਥੇ ਵੀ ਚੈਕਿੰਗ ਹੁੰਦੀ ਹੈ, ਜਿਵੇਂ ਪਹਿਲਾਂ ਆਪਣੀ ਚੈਕਿੰਗ ਹੋਈ ਸੀਗੀ, ਉਹਨਾਂ ਨੂੰ ਚੈਕਿੰਗ ਕਰਕੇ ਫਿਰ ਆਪਾਂ ਨੂੰ ਅੰਦਰ ਜਾਣ ਦੇਣਗੇ। ਹੁਣ ਚੱਲ ਪਏ ਆਪਾਂ ਵਾਪਸ।
ਹਾਂਜੀ।
ਤੇ ਹੁਣ ਆ ਜਿਹੜੀ ਗੱਡੀ ਹੈ ਇਹ ਸਾਡੀ ਇਕੱਲਿਆਂ ਦੀ ਹੈ,
ਇਹਦੇ ਵਿੱਚ ਨਾ ਇੱਕ ਚੀਜ਼ ਦੀ ਮੌਜ ਹੈ ਜੋ ਸਾਨੂੰ ਬਹੁਤ ਵਧੀਆ ਲੱਗੀ, ਵੀ ਤੁਸੀਂ ਬੈਠ ਜਾਓ ਔਰ ਇਹ ਨਹੀਂ ਵੀ ਇਹ ਵੇਟ ਕਰਨਗੇ ਵੀ ਇਹ ਵੀ ਪੰਜ ਜਾਂ ਛੇ ਜਾਣੇ ਬੈਠਣੇ ਫੇਰ ਤੁਰੂਗੀ। ਤੁਸੀਂ ਬੈਠ ਗਏ ਹੋ, ਇਹਨੇ ਆਪਦੇ ਕੁਛ ਸੈਕਿੰਡ ਲਈ ਰੁਕਦੀ ਹੈ, ਮੈਨੂੰ ਲੱਗਦਾ ਦਸ ਪੰਦਰਾਂ ਸੈਕਿੰਡ, ਉਸ ਤੋਂ ਬਾਅਦ ਚੱਲ ਪੈਂਦੀ ਹੈ। ਔਰ ਜੇ ਕਿਸੇ ਨੇ ਇਕੱਲਿਆਂ ਨੇ ਵੀ ਬੈਠਣਾ ਹੈ, ਉਹ ਬੈਠ ਸਕਦੇ ਹੈ ਇਹਦੇ ਵਿੱਚ। ਐ ਨਹੀਂ ਹੈਗਾ ਵੀ ਭਰ ਕੇ ਹੀ ਤੁਰਨੀ ਹੈ।
ਅਸੀਂ ਇਕੱਲੇ ਬੈਠੇ, ਖਿੜਕੀ ਹੋਈ ਬੰਦ, ਤੇ ਆਪਾਂ ਚੱਲ ਪਏ ਤਾਂ ਨੂੰ mcleodganj ਵੱਲ ਨੂੰ। ਤੇ ਆਹ ਦੇਖੋ ਤੁਸੀਂ ਉੱਪਰ ਨੂੰ ਜਾ ਰਹੀ ਹੈ ਇਹ, ਤੇ ਆਹ ਹੁਣ ਸਾਰਾ ਕੁਝ ਹੌਲੀ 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 ਇਹ ਛੋਟਾ ਛੋਟਾ ਦਿਖਣ ਲੱਗ ਜੂਗਾ।
ਉਧਰੋਂ ਸੜਕ ਦੇ, ਉਹ ਸੜਕ ਦਿਖਦੀ ਹੈ, ਉਹ ਸੜਕ ਉਹ ਵੇਖੋ ਪਰੇ ਜਿੱਥੇ ਪੀਲੀ ਬੱਸ ਖੜੀ ਹੈ।
ਕਿਹੜੀ? ਸਾਰਾ ਕੁਝ ਜਿਵੇਂ ਜਿਵੇਂ ਤਾਂ ਜਾਈ ਜਾਂਦੀ ਹੈ ਤੇ ਸਾਰਾ ਕੁਝ ਛੋਟਾ ਛੋਟਾ ਹੋਈ ਜਾਂਦਾ ਹੈ। ਹਜੇ ਤਾਂ ਚੱਲੀ ਹੈ, ਇਹਨੂੰ ਬਾਰਾਂ ਮਿੰਟ ਦਾ ਸਮਾਂ ਲੱਗਦਾ ਇੱਕ ਪਾਸੇ ਆਉਣ ਤੇ ਜਾਣ ਤੇ, ਯਾਨੀ ਕਿ ਆਉਣ ਵੇਲੇ ਵੀ ਬਾਰਾਂ ਮਿੰਟ ਲੱਗਦੇ ਤੇ ਜਾਣ ਵੇਲੇ ਵੀ ਬਾਰਾਂ ਮਿੰਟ ਲੱਗਦੇ ਆ।
ਜਿਸ ਹਿਸਾਬ ਨਾਲ ਮਤਲਬ ਕਿ ਲੈ ਕੇ ਜਾਂਦੇ ਆ ਜਾਂ ਜਿਵੇਂ ਇਹਨਾਂ ਦਾ ਸਰਵਿਸ ਹੈ, ਜੈਨੂਅਨ ਲੱਗਦੇ ਆ ਇੰਨੇ ਕੁ ਪੈਸੇ, ਠੀਕ ਹੈ, ਵਧੀਆ ਹੈ।
ਸਹੀ ਲੱਗਦੇ ਆ ਹਨਾ।
ਹੂੰ
ਜੇ ਪਰਵਾਣੂ ਗਏ ਸੀ ਉਹ ਤਾਂ ਜ਼ਿਆਦਾ ਪੈਸੇ ਲੈਂਦੇ ਸੀ।
ਉਹ ਜ਼ਿਆਦਾ ਲੈਂਦੇ ਆ। ਤੇ ਇੱਥੋਂ ਅਸੀਂ ਟੈਕਸੀ ਦਾ ਰੇਟ ਵੀ ਪੁੱਛਿਆ ਸੀਗਾ। ਇੱਥੇ ਇੱਕ ਮੋਨੈਸਟਰੀ ਸੀਗੀ, ਅਸੀਂ ਦੇਖਣੀ ਸੀ, ਅਸੀਂ ਕਿਹਾ ਚਲੋ, ਤੇ ਉਹ ਕਹਿੰਦਾ ਬਾਰਾਂ ਸੌ। ਫਿਰ ਅਸੀਂ ਮਨਾ ਕਰਤਾ, ਅਸੀਂ ਕਿਹਾ ਅਸੀਂ ਆਪਦੀ ਬਾਈਕ ਤੇ ਹੀ ਜਾ ਵੜਾਂਗੇ। ਕੇਕ ਦੀਆਂ ਕੈਂਡਲਸ ਜਗ ਪਈਆਂ ਤੇ ਹੁਣ ਕੇਕ ਕੱਟਣ ਦੀ ਤਿਆਰੀ ਹੈ।
ਤਿਆਰੀ ਹੈ, ਭਜਾ ਦੀ ਇਹਨਾਂ ਨੂੰ, ਮੂੰਹ ਉੱਤੇ ਨਾ ਡਿੱਗ ਪਏ।
ਹਾਂਜੀ, ਲਓ ਜੀ, happy birthday to you, happy birthday to you. ਹੈ ਅਸੀਂ ਦੋਨੇ ਜਾਣੇ
ਫਿਰ ਮੈਂ ਕਹਿੰਦਾ happy birthday to me.
day to you. ਲਓ ਜੀ, ਇਹ ਸਾਡੀ ਛੋਟੀ ਜਿਹੀ ਸੈਲੀਬ੍ਰੇਸ਼ਨ, ਛੋਟੀ ਜਿਹੀ ਖੁਸ਼ੀ ਜੋ ਅਸੀਂ ਤੁਹਾਡੇ ਸਭ ਨਾਲ ਸਾਂਝੀ ਕਰ ਰਹੇ ਹਾਂ। ਤੇ
ਚਲੋ ਠੀਕ ਹੈ ਜੀ, ਹੁਣ ਆਪਾਂ ਆਪਣੇ ਬਰਥਡੇ ਦਾ ਕੇਕ ਕੱਟਦੇ ਹਾਂ।
ਬਿਲਕੁਲ ਹੈਪੀ ਬਰਥਡੇ ਜੀ,
Happy birthday to me.
Happy birthday to you. ਪਰਮਾਤਮਾ ਕਰੇ ਅਸੀਂ ਆਈ ਖੁਸ਼ੀਆਂ ਨਾਲ ਵਲੌਗ ਬਣਾਉਂਦੇ ਰਹੀਏ ਔਰ ਤੁਸੀਂ ਸਾਨੂੰ ਆਈ ਪਸੰਦ ਕਰਦੇ ਰਹੋ, ਕਮੈਂਟ ਕਰਦੇ ਰਹੋ, ਲਾਈਕ ਕਰਦੇ ਰਹੋ ਤੇ ਸਬਸਕ੍ਰਾਈਬ ਕਰਦੇ ਰਹੋ।
ਲਓ ਖਵਾਓ ਫਿਰ ਮੈਨੂੰ।